ਹਾਂਜੀ, ਇਹ ਵਾਲੇ ਵੈਲਵਟ ਦੇ ਸੂਟ ਆਉਣਗੇ। ਪੂਰੀ ਸ਼ਰਟ ਵਰਕ ਹੋਇਆ ਉੱਪਰ, ਸ਼ਰਟ ਦੇ ਉੱਪਰ ਪੂਰੇ ਵੈਲਵਟ ਦੇ ਵੱਡਾ ਸਾਰਾ ਸ਼ਾਲ ਬਣਿਆ ਹੋਇਆ ਫੁੱਲ ਸਾਈਜ਼ ਦੇ ਵਿੱਚ ਅਤੇ ਉਹਦੇ ਉੱਤੇ ਵੀ ਵਰਕ ਹੈ। ਇਹ ਵਾਲੇ ਪਸ਼ਮੀਨਾ ਬਨਾਰਸੀ ਦੇ ਲੁੱਕ ਦੇ ਵਿੱਚ ਸੂਟ ਬਣੇ ਹੋਏ ਆ। ਪਾਰਟੀ ਵੇਅਰ ਹੈ, ਵਿੰਟਰ ਕਲੈਕਸ਼ਨ ਲਈ ਹੈ। ਸੇਮ ਡਿਜ਼ਾਈਨ ਸਲਵਾਰ ਦੇ ਉੱਤੇ ਵੀ ਬਣਿਆ ਹੋਇਆ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹਨਾਂ ਦੀ ਫੁੱਲ ਲੈਂਥ ਹੁੰਦੀ ਹੈ ਸ਼ਰਟ ਦੀ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਪ੍ਰਾਈਸ ਇਹਦਾ ਤਾਂ ਨਹੀਂ ਮੈਂਸ਼ਨ ਕੀਤਾ ਕਿਉਂਕਿ ਇਹਦਾ ਪ੍ਰਾਈਸ ਵੱਧਦਾ ਘੱਟਦਾ ਰਹਿੰਦਾ, ਤਾਂ ਕਰਕੇ। ਇਹ ਵਾਲੇ ਟਿਸ਼ੂ ਸ਼ਿਮਰ ਦੇ ਵਿੱਚ ਸੂਟ ਆਏਗਾ। ਇਹ ਵਾਲੇ ਸ਼ਿਮਰ ਦੇ ਵਿੱਚ ਸੂਟ ਆਉਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਇਹ। ਇਹਨਾਂ ਦਾ ਬਹੁਤ ਜ਼ਿਆਦਾ ਟਰੈਂਡ ਹੈ ਹੈਂਡ ਵਰਕ ਦਾ। ਅਤੇ ਨਾਲ ਇਹ ਵਾਲੇ ਸੂਟ ਆਉਣਗੇ ਜੀ, ਸ਼ਰਾਰਾ ਸੂਟ ਨੇ, ਅਨਸਟਿਚ ਆਉਣਗੇ, ਤੁਸੀਂ ਜਾਗੋ ਵਾਸਤੇ ਵੀਅਰ ਕਰ ਸਕਦੇ ਹੋ। ਇਹ ਵਾਲੇ ਬਨਾਰਸੀ ਬਰੋਕੇਟ ਦੀ ਸ਼ਰਟ ਆਏਗੀ, ਨਾਲ ਬਾਟਮ ਦੇ ਉੱਪਰ ਵੀ ਵਰਕ ਆਏਗਾ। ਸੇਮ ਜਿਵੇਂ ਮਾਡਲ ਨੇ ਸੂਟ ਪਾਇਆ ਹੋਇਆ, ਸੇਮ ਡਿਜ਼ਾਈਨ ਆਏਗਾ ਇਹ ਵਾਲਾ। ਤੁਸੀਂ ਇਹਦੇ ਵਿੱਚ ਕਲਰ ਆਪਸ਼ਨ ਦਿੱਤੀ ਹੋਈ ਹੈ ਅਤੇ ਇਹਨਾਂ ਨੂੰ ਔਡਰ ਕਰ ਸਕਦੇ ਹੋ। ਆਪਾਂ ਇਸ ਵੀਡੀਓ ਦੇ ਵਿੱਚ ਵੈਲਵਟ ਦੇ ਵੀ ਸੂਟ ਲੈ ਕੇ ਆਏ ਹਾਂ ਅਤੇ ਤੁਸੀਂ ਇਹ ਵੈਲਵਟ ਦੇ ਸੂਟ ਨੇ, ਕੰਟਰਾਸਟ ਬਾਟਮ ਆਏਗੀ ਇਹਨਾਂ ਦੇ ਨਾਲ ਅਤੇ ਇਹ ਵਾਲਾ ਪਿਓਰ ਕਰੇਪ ਦੇ ਵਿੱਚ ਸੂਟ ਰਹੇਗਾ, ਨਾਲ ਦੁਪੱਟਾ ਚਨੌਨ ਦਾ ਰਹੇਗਾ। ਇਹ ਵਾਲਾ ਬਹੁਤ ਜ਼ਿਆਦਾ ਫੇਮਸ ਸੂਟ ਹੈ ਮੋਰਨੀਆਂ ਵਾਲਾ ਅਤੇ ਤੁਸੀਂ ਇਹਨੂੰ ਵੀ ਔਡਰ ਕਰ ਸਕਦੇ ਹੋ, ਸ਼ਿਪਿੰਗ ਫ੍ਰੀ ਰਹੇਗੀ। ਇਹ ਵਾਲਾ ਚਨੌਨ ਦੇ ਵਿੱਚ ਸਟੱਫ ਦੇ ਵਿੱਚ ਰਹੇਗਾ। Thank you.